ਨਵੇਂ ਆਰਡਰ ਆ ਗਏ ਨੇ। ਦਰਅਸਲ ਇਹ ਆਰਡਰ ਆਏ ਨੇ CP Jalandhar ਦੇ ਵੱਲੋਂ ਔਰ ਉਹਨਾਂ ਨੇ ਕਹਿ ਦਿੱਤਾ ਹੈ ਕਿ ਹੁਣ ਸਾਇਲੈਂਸ ਜ਼ੋਨ ਦੇ ਵਿੱਚ, ਯਾਨੀ ਕਿ ਰਾਤ ਦਸ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ, ਜੇ ਕਿਸੇ ਨੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਹੂਟਰ, ਹਾਰਨ ਜਾਂ ਵੱਡੇ ਕੁਝ ਹੋਰ ਅ, ਜਿਹੜੇ ਇਕਵਿਪਮੈਂਟ ਨੇ ਜਿਹੜੇ ਆਵਾਜ਼ ਕਰਦੇ ਨੇ, ਜੇ ਉਹ ਚਲਾਏ ਗਏ ਤਾਂ ਉਹਨਾਂ ਨੂੰ ਅ, ਜਿਹੜਾ ਹੈ ਐਫ ਆਈ ਆਰ ਤੱਕ ਉਹਨਾਂ ਦੇ ਉੱਤੇ ਹੋ ਸਕਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਸਾਇਲੈਂਟ ਜਿਹੜੇ ਭੋਪੂ ਅ, ਜਿਹੜੇ ਵਗੈਰਾ ਉਹ ਨਹੀਂ ਵਰਤਣੇ ਔਰ ਰਾਤ ਦਸ ਵਜੇ ਤੋਂ ਅ, ਜਿਹੜਾ ਸਵੇਰੇ ਛੇ ਵਜੇ ਤੱਕ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਜੇ ਕੋਈ ਹਾਰਨ ਜਾਂ ਫਿਰ ਕੋਈ ਮਿਊਜ਼ਿਕ ਦੇ ਨਾਲ ਸ਼ੋਰ ਸ਼ਰਾਬਾ ਕਰਦਾ ਨਜ਼ਰ ਆਇਆ ਤੇ ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਔਰ ਇਸ ਤੋਂ ਇਲਾਵਾ ਇਹ ਵੀ ਕਹਿ ਦਿੱਤਾ ਗਿਆ ਆ ਕਿ ਮੈਰਿਜ ਪੈਲਸਾਂ ਤੇ ਹੋਟਲਾਂ ਦੇ ਵਿੱਚ ਢੋਲ, ਭੋਪੂ, ਆਵਾਜ਼ ਪੈਦਾ ਕਰਨ ਵਾਲੇ ਕੋਈ ਵੀ ਯੰਤਰ, ਸਾਊਂਡ ਐਂਪਲੀਫਾਇਰ, ਡੀਜੇ ਆਦਿ ਨਹੀਂ ਵਜਾਏਗਾ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਹੁਕਮਾਂ ਅਨੁਸਾਰ। ਔਰ ਫਿਰ, ਅ, ਸਿਵਾਏ ਕਹਿੰਦੇ ਕਿ ਪਬਲਿਕ ਐਮਰਜੈਂਸੀ ਦੇ ਉੱਤੇ ਇਹ ਜਿਹੜਾ ਵਰਤ ਸਕਦੇ ਆ ਭੋਪੂ ਵਗੈਰਾ, ਅਦਰਵਾਈਜ਼ ਨਹੀਂ ਵਰਤੇ ਜਾਣਗੇ, ਔਰ ਇਹ ਕਹਿ ਦਿੱਤਾ ਗਿਆ ਆ। ਔਰ ਇਸ ਤੋਂ ਇਲਾਵਾ ਕਹਿ ਦਿੱਤਾ ਹੈ ਕਿ ਪ੍ਰਾਈਵੇਟ ਮਾਲਕੀ ਵਾਲੇ ਸਾਊਂਡ ਸਿਸਟਮ ਦਾ ਆਵਾਜ਼ ਪੈਦਾ ਕਰਨ ਵਾਲੇ ਯੰਤਰ ਜਾਂ ਸ਼ੋਰ ਅ, ਪੱਧਰ ਪ੍ਰਾਈਵੇਟ ਥਾਂ ਦੀ ਹੱਦ ਖੇਤਰ ਲਈ ਤੈਅ ਸ਼ੋਰ ਮਾਪਦੰਡ ਆ, ਯਾਨੀ ਕਿ ਪੰਜ ਡੀਬੀ ਤੱਕ ਹੀ ਹੋਏਗਾ। ਯਾਨੀ ਕਿ ਜੇ ਕਿਸੇ ਦਾ ਕੋਈ ਪ੍ਰੋਗਰਾਮ ਚੱਲ ਰਿਹਾ ਤਾਂ ਉਸ ਬਹੁਤ ਅ, ਜਿਹੜੇ ਆ ਰਹਿ- ਅ, ਜਿਹੜੀ ਪੰਜ ਡੀਬੀ ਤੱਕ ਜਿਹੜੀ ਆਪਾਂ ਕਹਿ ਲਈਏ ਕਿ ਸੁਪਰੀਮ ਕੋਰਟ ਨੇ ਦਸ- ਅ, ਹਦਾਇਤ ਕੀਤੀ ਹੋਈ ਆ, ਉਸ ਦੇ ਅੰਦਰ ਅੰਦਰ ਹੋਏਗਾ। ਜੇਕਰ ਜ਼ਿਆਦਾ ਹੋਇਆ ਤਾਂ ਉੱਤੇ ਕਾਰਵਾਈ ਹੋਏਗੀ। ਇਸ ਤੋਂ ਇਲਾਵਾ ਅ, ਜਿਹੜੇ ਰਾਤ ਦਸ ਵਜੇ ਤੋਂ ਲੈ ਕੇ ਜਿਹੜਾ ਇੱਕ ਹੁਕਮ ਜਾਰੀ ਕੀਤਾ ਹੈ, ਦਸ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਰਿਹਾਇਸ਼ੀ ਅ, ਇਲਾਕੇ ਨੇ, ਉਹਨਾਂ ਦੇ ਖੇਤਰਾਂ ਦੇ ਅੰਦਰ ਹਾਰਨ ਵਜਾਉਣ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ। ਬਹੁਤ ਵੱਡੇ ਹੁਕਮ ਨੇ ਔਰ ਅ, ਇਹ ਇਹਨਾਂ ਦੀ ਜਿਹੜੀ ਆ ਪਾਲਣਾ ਕਹਿੰਦੇ ਆ ਕਿ ਇਨ ਬਿਨ ਕੀਤੀ ਜਾਏਗੀ ਔਰ ਜੇਕਰ ਕੋਈ ਅ, ਨਹੀਂ ਕਰਦਾ ਤਾਂ ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਇੱਥੋਂ ਤੱਕ ਕਿ ਡੀਜੇ ਵਾਲਿਆਂ ਨੂੰ ਵੀ ਕਹਿ ਦਿੱਤਾ ਕਿ ਜੇਕਰ ਉਹਨਾਂ ਦੀ ਸਾਊਂਡ ਜਿਹੜੀ ਆ ਉਹ ਜਿਹੜੀ ਤੈਅ ਮਰਿਆਦਾ ਆ, ਤੈਅ ਜਿਹੜੀ ਆ ਉਸ ਤੋਂ ਜ਼ਿਆਦਾ ਹੋਈ, ਯਾਨੀ ਕਿ ਪੰਜ ਡੀਬੀ ਤੋਂ ਜ਼ਿਆਦਾ ਹੋਈ, ਤੇ ਫਿਰ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ। ਔਰ ਇਹ ਇੱਕ ਇਹ ਜਿਹੜੇ ਹੁਕਮ ਨੇ ਉਹਨਾਂ ਦੀ ਉਲੰਘਣਾ ਕਰਦਾ ਜੇ ਕੋਈ ਫੜਿਆ ਗਿਆ ਤਾਂ ਉਹਦਾ ਸਾਊਂਡ ਯੰਤਰ ਵੀ ਅ, ਜਿਹੜਾ ਆ ਕਹਿੰਦੇ ਆ ਵੀ ਜ਼ਬਤ ਕੀਤਾ ਜਾਏਗਾ। ਸੋ ਵੱਡੇ ਹੁਕਮ ਲਾਗੂ ਕਰ ਦਿੱਤੇ ਨੇ ਔਰ ਨਾਲ ਦੇ ਨਾਲ ਮਿਊਜ਼ਿਕ ਸਿਸਟਮ ਰਾਹੀਂ ਪੈਦਾ ਹੋਣ ਵਾਲਿਆਂ ਅ, ਕਹਿੰਦੇ ਵੀ ਜਿਵੇਂ ਕਾਰਾਂ ਵਗੈਰਾ ਚੱਲਦੀਆਂ ਨੇ, ਅ, ਜੇਕਰ ਉਹਨਾਂ ਦੀ ਧੁਨੀ ਜਿਹੜੀ ਆ, ਜਿੱਦਾਂ ਹੁਣ ਅਸੀਂ ਕਹਿ ਲਿਆ ਕਿ ਵੱਡੇ ਸਾਊਂਡ ਸਿਸਟਮ ਹੁੰਦੇ ਨੇ, ਓਨਾ ਉਹ ਕਾਰ ਦੇ ਅੰਦਰ ਨਹੀਂ ਸੁਣਦਾ ਜਿੰਨਾ ਬਾਹਰ ਸੁਣਦਾ ਆ। ਜੇਕਰ ਉਹਦਾ ਸਾਊਂਡ ਸਿਸਟਮ ਬਾਹਰ ਆਉਂਦਾ ਆ ਤਾਂ ਸਾਊਂਡ ਦੀ ਆਵਾਜ਼ ਜਿਹੜੀ ਬਾਹਰ ਆਉਂਦੀ ਆ ਤਾਂ ਉਹਦੇ ਤੇ ਵੀ ਵੱਡੀ ਕਾਰਵਾਈ ਤੇ ਚਲਾਨ ਕੀਤੇ ਜਾਣਗੇ। ਅ, ਫਿਲਹਾਲ ਇਹ ਬਹੁਤ ਵੱਡਾ ਫੈਸਲਾ ਆ CP Jalandhar ਦੇ ਵੱਲੋਂ ਔਰ ਇਹ ਜੰਗ ਦੇ ਵਿਚਾਲੇ ਵੀ ਆਪਾਂ ਕਹਿ ਸਕਦੇ ਹਾਂ ਕਿ ਰਾਤ ਨੂੰ ਸਾਊਂਡ ਵੇਵ ਮੈਨੇਜ ਕਰਨ ਦੇ ਲਈ ਇਹ ਵੱਡਾ ਫੈਸਲਾ ਲਿਆ ਗਿਆ ਆ। ਔਰ ਇਹ ਇਹ ਕਹਿ ਦਿੱਤਾ ਗਿਆ ਆ ਵੀ ਲਾਊਡ ਸਪੀਕਰ ਜਾਂ ਪਬਲਿਕ ਐਡਰੈਸਿੰਗ ਸਿਸਟਮ ਜਾਂ ਕੋਈ ਵੀ ਆਵਾਜ਼ ਪੈਦਾ ਕਰਨ ਵਾਲਾ ਸਰੋਤ ਵਰਤਿਆ ਜਾ ਰਿਹਾ ਤਾਂ ਆਵਾਜ਼ ਖੇਤਰ ਦੀ ਨਿਸ਼ਚਿਤ ਆਵਾਜ਼ ਮੁਤਾਬਕ ਹੀ ਰੱਖਣਾ ਪਏਗਾ। ਜੇਕਰ ਜ਼ਿਆਦਾ ਢੋਲ ਢਮੱਕਾ ਕੀਤਾ ਗਿਆ ਤੇ ਉਸ ਦੀ ਉਸ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਫਿਲਹਾਲ Jalandhar CP ਦੇ ਇਹ ਬਹੁਤ ਵੱਡੇ ਹੁਕਮ ਨੇ ਔਰ ਲਗਾਤਾਰ ਕਿਉਂਕਿ ਕੱਲ੍ਹ ਜਲੰਧਰ ਬਲੈਕਆਊਟ ਹੋਇਆ ਸੀਗਾ ਔਰ ਇਸ ਦੇ ਮੱਦੇਨਜ਼ਰ ਉਹਨਾਂ ਨੇ ਹੁਣ ਜਿਹੜਾ ਆ ਕੁਆਲਿਟੀ ਸਾਊਂਡ ਮੇਨਟੇਨ ਕਰਨ ਦੇ ਲਈ ਜਿਹੜਾ ਆ ਬਹੁਤ ਵੱਡੇ ਹੁਕਮ ਲਏ ਨੇ। ਦਸ ਤੋਂ ਛੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੇ ਕੋਈ ਹਾਰਨ ਵਜਾਉਂਦਾ ਫੜਿਆ ਗਿਆ ਤਾਂ ਉਹਦੇ ਤੇ ਵੀ ਕਾਰਵਾਈ।